ਫੜੀ ਯਾਰ। ਕਰਮਜੀਤ ਹੈ ਜੀ।
ਘਰਾਂ ਦੇ ਕੰਮ ਕਰਦੀ ਆ ਜੀ ਮੈਂ, ਮੇਰੇ ਕੁੜੀਆਂ ਹੀ ਆ ਚਾਰ, ਮੇਰੇ ਘਰ ਘਰ ਨੂੰ ਅੱਗ ਲੱਗ ਗਈ ਆ।
ਇਦਾਂ ਕਿ ਬੱਚੇ ਵੀ ਇਹਨਾਂ ਦੇ ਛੋਟੇ ਛੋਟੇ ਆ, ਚਾਰ ਕੁੜੀਆਂ ਨੇ ਤੇ ਮੇਰੀ ਭਾਬੀ ਵੀ ਘਰਾਂ ਦਾ ਕੰਮ ਕਰਦੀ ਆ ਤੇ ਮੇਰਾ ਭਰਾ ਨਸ਼ੇ ਕਰਦਾ ਵਾ, ਉਹ ਵੀ ਨਹੀਂ ਇਹੋ ਜਿਹਾ ਕਿ ਇਹ ਸਾਰਾ ਸਮਾਨ ਬਣਾ ਸਕੇ, ਕੁਛ ਵੀ ਕਰ ਸਕੇ।
ਘਰ ਦੇ ਵਿੱਚ ਸੜਿਆ ਹੋਇਆ ਸਾਰਾ ਸਮਾਨ ਤੇ ਭੁੱਬਾਂ ਮਾਰ-ਮਾਰ ਰੋ ਰਹੀਆਂ ਬੱਚੀਆਂ ਤੇ ਮਾਤਾ। ਇਹ ਤਸਵੀਰਾਂ ਨੇ ਫਿਰੋਜ਼ਪੁਰ ਦੇ ਹਲਕਾ ਜੀਰਾ ਦੀਆਂ, ਜਿੱਥੋਂ ਇੱਕ ਗਰੀਬ ਪਰਿਵਾਰ ਦੇ ਘਰ ਦੇ ਵਿੱਚ ਅਚਾਨਕ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਗਈ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਫਰਿੱਜ, ਪੇਟੀਆਂ, ਕੱਪੜੇ ਤੇ ਹੋਰ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਬਣ ਚੁੱਕਿਆ ਹੈ। ਇੱਥੋਂ ਤੱਕ ਕਿ ਘਰ ਦੀ ਛੱਤ ਵੀ ਡਿੱਗ ਚੁੱਕੀ ਹੈ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਪਹੁੰਚੀ ਤੇ ਉਹਨਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਗਰੀਬ ਪਰਿਵਾਰ ਦਾ ਸਭ ਕੁਝ ਸੜ ਕੇ ਸੁਆਹ ਹੋ ਚੁੱਕਿਆ ਹੈ।
ਫੜੀ ਯਾਰ। ਕਰਮਜੀਤ ਹੈ ਜੀ।
ਨਹੀਂ, ਨਾ ਪੂਰਾ।
ਇੱਕ ਮਿੰਟ ਖੜ੍ਹ ਜਾ, ਇੱਕ ਮਿੰਟ।
ਵਿਚਾਰਿਆਂ ਦਾ ਬਹੁਤ ਜ਼ਿਆਦਾ ਹੋ ਗਿਆ ਵੀਰੇ, ਛੱਤ ਛੁੱਤ ਸਾਰਾ ਕੁਝ ਡਿੱਗ ਪਿਆ।
ਇਧਰਲੇ ਪਾਸੇ ਨਾ।
ਦੱਸੋ ਯਾਰ, ਇਹ ਤਾਂ ਅੱਗੇ ਵਿਚਾਰੇ।
ਪੀੜਤ ਭੈਣ ਨੇ ਰੋਂਦੇ ਹੋਏ ਦੱਸਿਆ ਕਿ ਉਸ ਦੀਆਂ ਚਾਰ ਧੀਆਂ ਨੇ, ਲੋਕਾਂ ਦੇ ਘਰ ਦੇ ਵਿੱਚ ਉਹ ਕੰਮ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀ ਹੈ। ਉਸ ਦਾ ਪਤੀ ਨਸ਼ੇ ਕਰਦਾ ਹੈ, ਜੋ ਆਪਣੇ ਘਰ ਨੂੰ ਦੁਬਾਰਾ ਨਹੀਂ ਬਣਾ ਸਕਦਾ ਹੈ। ਉਸਨੇ ਹੁਣ ਲੋਕਾਂ ਤੋਂ ਤੇ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਹੈ।
ਘਰਾਂ ਦੇ ਕੰਮ ਕਰਦੀ ਆ ਜੀ ਮੈਂ, ਮੇਰੇ ਕੁੜੀਆਂ ਹੀ ਆ ਚਾਰ, ਮੇਰੇ ਘਰ ਘਰ ਨੂੰ ਅੱਗ ਲੱਗ ਗਈ ਆ। ਹਾਏ, ਮੇਰੇ ਕੋਲ ਕੁਛ ਨਹੀਂ ਬਚਿਆ ਗਾ। ਘਰਾਂ ਦੇ ਕੰਮ ਕਰ ਕਰ ਮੈਂ ਸਾਰਾ ਸਮਾਨ ਬਣਾਇਆ। ਹਾਏ ਹਾਏ, ਮੇਰੇ ਬੱਚੇ ਰੋਂਦੇ ਆ। ਹਾਏ, ਮੇਰੇ ਕੁੜੀਆਂ ਹੀ ਆ। ਹਾਏ, ਮਦਦ ਕੀਤੀ ਜਾਵੇ ਜੀ।
ਹਾਏ।
ਦਿਹਾੜੀ ਦੱਪਾ ਕਰਦੇ।
ਘਰ ਵਾਲਾ ਦਿਹਾੜੀ ਦੱਪੇ ਕਰਦਾ ਜੀ, ਨਸ਼ੇ ਪੱਤੇ ਲਾਏ ਹੋਏ ਉਹਨੇ ਵੀ। ਹਾਏ ਹਾਏ, ਮੈਂ ਸਾਰੇ ਬੰਨੇ ਔਖੀ ਆ।
ਸਾਰੇ ਬੰਨੇ ਔਖੀ ਆ ਸਭ
ਹਾਏ ਹਾਏ।
ਰੱਬ ਨੇ ਜੀਵ ਨਾ
ਤੇ ਮੈਂ ਮੇਰੀ ਇਹ ਭਾਬੀ ਕਾ ਘਰ ਹੈ ਜਿਨ੍ਹਾਂ ਦੇ ਅੱਗ ਲੱਗ ਗਈ, ਇਹਨਾਂ ਦੇ ਘਰੇ ਕੁਛ ਵੀ ਨਹੀਂ ਬਚਿਆ। ਅੱਜ ਇਹਨਾਂ ਦੇ ਸਾਰਾ ਕੁਛ ਹੀ ਸੜ ਗਿਆ, ਸਾਰਾ ਕੁਛ ਇਦਾਂ ਕਿ ਬੱਚੇ ਵੀ ਇਹਨਾਂ ਦੇ ਛੋਟੇ ਛੋਟੇ ਆ, ਚਾਰ ਕੁੜੀਆਂ ਨੇ ਤੇ ਮੇਰੇ ਭਾਬੀ ਵੀ ਘਰਾਂ ਦਾ ਕੰਮ ਕਰਦੀ ਆ ਤੇ ਮੇਰਾ ਭਰਾ ਨਸ਼ੇ ਕਰਦਾ ਵਾ। ਉਹ ਵੀ ਨਹੀਂ ਇਹੋ ਜਿਹਾ ਕਿ ਇਹ ਸਾਰਾ ਸਮਾਨ ਬਣਾ ਸਕੇ, ਕੁਛ ਵੀ ਕਰ ਸਕੇ। ਅਸੀਂ ਐਸਡੀਐਮ ਨੂੰ ਜਾਂ ਹੋਰ ਵੀ ਜੋ ਵੀ ਵੱਡੇ ਅਹੁਦੇ ਤੇ ਲੋਕ ਆ, ਉਹਨਾਂ ਨੂੰ ਮਦਦ ਕਰਨ ਲਈ ਕੋਸ਼ਿਸ਼ ਕਰਨ ਲਈ ਕਹਿ ਸਕਦੇ ਆ ਵੀ ਸਾਡੀ ਮਦਦ ਕੀਤੀ ਜਾਵੇ, ਪਲੀਜ਼ ਇਹਨਾਂ ਦੀ ਹੈਲਪ ਕੀਤੀ ਜਾਵੇ।
ਮੁਹੱਲਾ ਨਿਵਾਸੀਆਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਬਹੁਤ ਜ਼ਿਆਦਾ ਗਰੀਬ ਪਰਿਵਾਰ ਹੈ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਹੈ, ਚਾਰ ਧੀਆਂ ਨੇ ਤੇ ਸਰਕਾਰ ਨੂੰ ਇਸ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ, ਇਹ ਵੀ ਮੁਹੱਲਾ ਵਾਸੀਆਂ ਦੇ ਵੱਲੋਂ ਅਪੀਲ ਕੀਤੀ ਗਈ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.